ਤੇ ਅੱਜ ਜਿਹੜੀ ਇਹ ਵੀਡੀਓ ਹੈਗੀ ਆ, ਇਹ ਹੈਗੀ ਆ ਨਾ ਇੱਥੇ romania ਦੇ ਵਿੱਚ ਇੱਕ ਗੈਂਗ ਜਿਹੜੀ ਆ, ਇੱਥੋਂ ਦੀ ਜਿਹੜੀ ਪੁਲਿਸ ਆ ਉਹਨੇ ਫੜੀ ਆ। ਇਹ ਖਬਰ ਹੈਗੀ ਆ ਪਿਛਲੇ ਮਹੀਨੇ ਮਾਰਚ, ਸੌਰੀ, ਅਪ੍ਰੈਲ 2024 ਦੀ, 24 ਤਰੀਕ 2024 ਦੀ ਖਬਰ ਆ। ਬਟ ਕੁਝ ਚੀਜ਼ਾਂ ਜਿਹੜੀਆਂ ਮੈਨੂੰ ਕਲੀਅਰ ਨਹੀਂ ਸੀਗੀਆਂ, ਜਾਂ ਤੁਸੀਂ ਕਹਿ ਲਓ ਕਿ ਜਿੰਨੀ ਕੁ ਇਹਨਾਂ ਨੇ ਖਬਰ ਦੱਸੀ ਆ ਜਿਹੜੀ ਨਿਊਜ਼ ਚੈਨਲ ਤੇ ਵੈਬਸਾਈਟ ਦੇ ਵਿੱਚ ਆ, ਉੱਥੇ ਉਹ ਆ ਕੁਝ ਕੁਝ ਜਿਹੜੀ ਮੈਂ ਆਪ ਪਤਾ ਪੁਤਾ ਕੀਤਾ ਵਾ ਤੇ ਉਹਦੇ ਨਾਲ ਰਿਲੇਟਡ ਆ। ਕਿਉਂਕਿ ਇਹ ਜਿਹੜੀ ਗੈਂਗ ਆ, ਜੋ ਜਿੱਦਾਂ ਇਹਨਾਂ ਨੇ ਗੈਂਗ ਹੀ ਲਿਖਿਆ ਵਾ, ਗੈਂਗ ਆ, ਇਹ ਇੱਥੋਂ ਅਨਲੀਗਲ ਬਾਰਡਰ ਕ੍ਰੋਸਿੰਗ ਦਾ ਜਿਹੜਾ ਕੰਮ ਕਰਾਉਂਦੀ ਸੀਗੀ ਤੇ ਹੋਰ ਵੀ ਇੱਦਾਂ ਦੇ ਬੜੇ ਜਿਹੜੇ ਆ ਕੰਮ ਕਰਾਉਂਦੀ ਸੀਗੀ। ਇਹ ਬੰਦੇ ਜਿਹੜੇ ਆ ਤਕਰੀਬਨ 10 ਬੰਦੇ ਆ ਜਿਹੜੇ ਫੜੇ ਆ, ਤੇ ਉਹਨਾਂ ਦਾ ਜਿਹੜਾ ਮਾਸਟਰਮਾਈਂਡ ਆ ਉਹ pakistan ਤੋਂ ਆ। ਤਕਰੀਬਨ 2 ਤੋਂ 3 ਬੰਦੇ ਆ ਜਿਹੜੇ ਮੇਨ ਬੰਦੇ ਉਹ pakistan ਤੋਂ ਆ। ਇਸ ਬੰਦੇ ਦਾ ਨਾਂ ਹੈਗਾ ਵਾ ਸ਼ਹਿਜ਼ਾਦਾ ਖੁਰਮ ਕਰਕੇ ਨਾਮ ਹੈ ਇਹਦਾ। ਸੋਸ਼ਲ ਮੀਡੀਆ ਤੇ ਸਟਾਈਲਿਸ਼ ਕੁਛ ਪ੍ਰਿੰਸੈਸ ਇੱਦਾਂ ਦੇ ਇਹਦੇ ਮਤਲਬ ਜਿਹੜੇ ਸੋਸ਼ਲ ਮੀਡੀਆ ਅਕਾਊਂਟ ਆ ਉਹ ਇਹਨਾਂ ਨਾਮਾਂ ਤੇ ਆ। ਇਹ ਜਿਹੜਾ ਬੰਦਾ ਹੈਗਾ ਵਾ ਜਿਹੜਾ ਖੁਰਮ, ਇਹ ਅੱਜ ਤੋਂ 9 ਸਾਲ ਪਹਿਲਾਂ ਆਸਟਰੀਆ ਦੇ ਵਿੱਚ ਆਇਆ ਸੀਗਾ, pakistan ਤੋਂ ਆਸਟਰੀਆ ਦੇ ਵਿੱਚ ਆਇਆ ਸੀਗਾ। ਉਹ pakistan ਤੋਂ ਸਿਆਲਕੋਟ ਦਾ ਦੱਸਿਆ ਜਾ ਰਿਹਾ ਵਾ ਤੇ ਉਸ ਏਰੀਏ ਨਾਲ ਇਹ ਸੰਬੰਧਿਤ ਆ। ਤੇ pakistan ਤੋਂ ਆਸਟਰੀਆ 'ਚ ਆਇਆ ਸੀ, ਇੱਥੇ ਫਿਰ ਕੰਮ ਕੁੰਮ ਕਰਨ ਲੱਗ ਪਿਆ, ਜਿੱਦਾਂ ਹੁਣ ਮੋਸਟਲੀ ਆਪਾਂ ਆਉਂਦੇ ਹੀ ਆ ਨਾ। ਉਹ ਤੋਂ ਬਾਅਦ 'ਚ ਫਿਰ ਇਹਨੇ ਰੋਮੇਨੀਅਨ ਕੁੜੀ ਨਾਲ ਜਿਹੜਾ ਵਾ ਵਿਆਹ ਕਰਾ ਲਿਆ। ਜਿਹੜਾ ਇਹ ਆਸਟਰੀਆ ਦਾ ਸਿਟੀਜ਼ਨ ਆ, ਮਤਲਬ ਆਸਟਰੀਆ ਦੀ PR ਵਗੈਰਾ ਕਹਿ ਲਓ ਕਿ ਆਸਟਰੀਆ 'ਚ ਵਿੱਚ ਪੱਕਾ ਵਾ। ਤੇ ਰੋਮੇਨੀਅਨ ਕੁੜੀ ਨਾਲ ਇਹਦੀ ਮੈਰਿਜ ਹੋਈ। ਉਸ ਤੋਂ ਬਾਅਦ 'ਚ ਹੌਲੀ ਹੌਲੀ ਇਹਨਾਂ ਨੇ ਜਿਹੜਾ ਵਾ ਜਿੱਦਾਂ ਜਿੱਦਾਂ ਬੰਦੇ ਨੂੰ ਪੈਸੇ ਦਾ ਲਾਲਚ ਆਈ ਜਾਂਦਾ ਜਾਂ ਕਹਿ ਲਓ ਕਿ ਇਹਨਾਂ ਕੰਮਾਂ ਦੇ ਵਿੱਚ ਜਿਹੜਾ ਇਹ ਪੈਂਦਾ ਗਿਆ। ਉਸ ਤੋਂ ਬਾਅਦ 'ਚ ਇਹਨਾਂ ਨੇ ਫਿਰ ਜਿਹੜਾ ਵਾ ਆਪਣਾ ਜਿਹੜਾ ਕੰਮਕਾਰ ਆ ਮਾੜਾ ਮੋਟਾ ਜੋ ਵੀ ਆ, ਉਹ romania ਦੇ ਵਿੱਚ ਜਿਹੜਾ ਵਾ ਕਰਨਾ ਸ਼ੁਰੂ ਕਰਤਾ। romania ਦੇ ਵਿੱਚ ਇਹਨਾਂ ਨੇ ਇੱਕ ਸ਼ੋਪ ਜਿਹੜੀ ਆ, ਕਰਿਆਨਾ ਸਟੋਰ ਜਿਹੜਾ ਕਹਿੰਦੇ, ਜਿਹੜਾ ਇੰਡੀਅਨ ਏਸ਼ੀਅਨ ਗਰੋਸਰੀ ਆ, ਉਹਦੀ ਇੱਕ ਸ਼ੋਪ ਇਹਨਾਂ ਨੇ ਇੱਥੇ ਪਾਈ ਸੀਗੀ। ਸ਼ੋਪ ਇੱਕ ਸੀਗਾ, ਮਤਲਬ ਫਾਰਮੈਲਿਟੀ ਸੀਗੀ, ਬਟ ਕੰਮ ਕੁਝ ਹੋਰ ਕਰਦੇ ਸੀਗੇ। ਉਹਨਾਂ ਦੇ ਆਧਾਰ 'ਤੇ ਇਹ ਕਾਫੀ ਜਿਹੜੇ ਆ ਵੀਜ਼ੇ ਅਪਲਾਈ ਕਰਦੇ ਸੀਗੇ। ਤੁਹਾਨੂੰ ਪਤਾ ਹੋਣਾ ਕਿ ਪਿਛਲੇ 2-3 ਸਾਲ ਤੋਂ, 4 ਸਾਲ ਤੋਂ romania, ਬਲਗਾਰੀਆ ਹੋ ਗਿਆ, ਸਰਬੀਆ ਹੋ ਗਿਆ, ਇਹਨਾਂ ਮੁਲਕਾਂ ਤੋਂ ਬਹੁਤ ਸਾਰੇ ਲੋਕ ਆ ਜਿਹੜੇ ਅਨਲੀਗਲ ਬਾਰਡਰ ਕ੍ਰੋਸਿੰਗ ਕਰਕੇ ਜਿਹੜਾ ਵਾ ਸ਼ੈਂਗਨ ਜ਼ੋਨ 'ਚ ਐਂਟਰ ਹੁੰਦੇ ਆ। ਹੁਣ ਇਸ ਟਾਈਮ ਤਾਂ ਚਲੋ ਇਹ ਵੀ ਦੋਵੇਂ ਕੰਟਰੀ ਸ਼ੈਂਗਨ ਜ਼ੋਨ ਦੇ ਵਿੱਚ ਆ ਗਏ ਆ, ਬਟ ਇਹ ਤੋਂ ਪਹਿਲਾਂ ਜਿਹੜਾ ਵਾ ਡੋਂਕੀ ਦਾ ਕੰਮ ਬਹੁਤ ਜ਼ੋਰਾਂ ਸ਼ੋਰਾਂ 'ਤੇ ਚੱਲਦਾ ਸੀਗਾ ਪਿਛਲੇ ਸਾਲ। ਇਹ ਬੰਦੇ ਕੀ ਕਰਦੇ ਸੀਗੇ, ਇਹਨਾਂ ਬੰਦਿਆਂ ਦਾ ਇਹ ਬੰਦੇ ਜਿਹੜੇ ਆਪਣੇ pakistan ਦੇ ਬੰਦੇ ਆ, ਉਹਨਾਂ ਨੂੰ ਪੈਕੇਜ ਵੀ ਦਿੰਦੇ ਸੀਗੇ ਕਿ ਅਸੀਂ ਤੁਹਾਨੂੰ pakistan ਤੋਂ romania ਲੈ ਕੇ ਜਾਵਾਂਗੇ, romania ਤੋਂ ਫਿਰ ਤੁਹਾਨੂੰ ਅਸੀਂ ਅੱਗੇ ਇਟਲੀ, ਜਿੱਥੇ ਤੁਸੀਂ ਮਤਲਬ ਜਾਣਾ ਚਾਹੁੰਦੇ, ਇਟਲੀ, ਜਰਮਨ, ਜਿੱਥੇ ਵੀ, ਉੱਥੇ ਤੁਹਾਨੂੰ ਛੱਡਾਂਗੇ ਤੇ ਇੰਨੇ ਪੈਸੇ ਲੱਗਣਗੇ ਕਿ ਪਹਿਲਾਂ ਤੁਹਾਨੂੰ ਸਾਡੇ ਨਾਲ pakistan ਤੋਂ ਜਿਹੜਾ ਜਾਣਾ ਪੈਣਾ romania.
pakistan ਤੋਂ ਜਿਹੜਾ romania ਵਾਲਾ ਕੰਮ ਉਹ ਲੀਗਲ ਸੀਗਾ, ਇਹ ਵਰਕ ਪਰਮਿਟ 'ਤੇ ਜਿਹੜਾ ਲੈ ਕੇ ਆਉਂਦੇ ਸੀਗੇ। ਇੱਥੇ ਇਹਨਾਂ ਨੇ ਇੱਕ ਕੰਪਨੀ ਵੀ ਜਿਹੜੀ ਇੱਕ ਦੋ ਕੰਪਨੀਆਂ ਬਣਾਈਆਂ ਸੀਗੀਆਂ। ਇੱਕ ਇਹਦੀ ਵਾਈਫ ਦੇ ਨਾਂ 'ਤੇ ਕੰਪਨੀ ਸੀਗੀ, ਕਲੀਨਿੰਗ ਦੀ ਕੰਪਨੀ ਸੀਗੀ, ਜਿਹਦੇ ਵਿੱਚ ਕੋਈ ਮੁੰਡੇ ਕੁੜੀਆਂ ਲੈ ਕੇ ਆਉਂਦੇ ਸੀਗੇ। ਇੱਕ ਇਹ ਕੰਪਨੀ ਸੀਗੀ ਜਿਹੜੀ ਇਹਨਾਂ ਨੇ ਹੋਰ ਬਣਾਈ ਸੀਗੀ, ਉਹ ਇਹਨਾਂ ਦੀ ਸ਼ੋਪ ਜਿਹੜੀ ਆ ਉਹਦੇ ਨਾਂ 'ਤੇ ਸੀਗੇ ਅਤੇ ਉਹਨਾਂ ਦੇ ਨਾਂ 'ਤੇ ਇਹ ਜਿਹੜੇ ਆ ਵੀਜ਼ੇ ਜਿਹੜੇ ਕਢਾਉਂਦੇ ਸੀਗੇ। ਹੁਣ ਇੱਕ ਗੱਲ ਹੋਰ ਆ, ਮੰਨ ਲਓ ਇੱਕ ਸਿੰਗਲ ਬੰਦਾ ਜਾਂ ਜਿਹਦਾ ਨੋਰਮਲ ਬਿਜ਼ਨਸ ਆ, ਉਹ ਬੰਦਾ ਜਦੋਂ ਜ਼ਿਆਦਾ ਮਤਲਬ ਇੱਦਾਂ ਦੇ ਕੰਮ ਕਰਦਾ ਵਾ, ਏਜੰਟ ਵਗੈਰਾ ਵਾਲੇ ਜਾਂ ਇੱਦਾਂ ਦੇ, ਹੈ ਨਾ, ਹੁਣ ਇਹ ਫਿਰ ਉਹਨਾਂ ਚੀਜ਼ਾਂ ਦੇ ਉੱਤੇ ਨਿਗਾਹ ਰੱਖਦੇ ਆ। ਤਕਰੀਬਨ ਮੋਸਟਲੀ ਯੂਰਪ ਦੇ ਸਾਰੇ ਕੰਟਰੀਆਂ ਵਿੱਚ ਇੱਦਾਂ ਵਾ, ਬਟ ਮੈਨੂੰ ਇਸ ਕੰਟਰੀ ਦਾ ਪਤਾ ਵਾ। ਇਹ ਉਸ ਬੰਦੇ ਬਾਰੇ ਜਿਹੜੀ ਆ ਸਰਚ ਕਰਨੀ ਸ਼ੁਰੂ ਕਰ ਦਿੰਦੇ ਆ, ਵੈਰੀਫਾਈ ਕਰਨੀ ਸ਼ੁਰੂ ਕਰ ਦਿੰਦੇ ਆ ਕਿ ਇਹ ਬੰਦਾ ਕੌਣ ਆ, ਕੀ ਕਰਦਾ ਵਾ, ਕੀ ਹਿਸਾਬ ਕਿਤਾਬ ਇਹਦਾ ਸਾਰਾ, ਅਤੇ ਉਹ ਚੀਜ਼ਾਂ ਇਹ ਜਿਹੜੀਆਂ ਚੈੱਕ ਕਰਨਾ ਸ਼ੁਰੂ ਕਰ ਦਿੰਦੇ ਆ। ਫਿਰ ਜਿਹੜੀ romania ਦੀ ਇਮੀਗ੍ਰੇਸ਼ਨ ਆ ਜਾਂ romania ਦੀ ਪੁਲਿਸ ਆ, ਪਿਛਲੇ ਸਾਲ ਮਤਲਬ 2023 ਦੀ ਅਗਸਤ ਤੋਂ ਉਹਨਾਂ ਨੇ ਇਹਦੇ ਬਾਰੇ ਵੈਰੀਫਾਈ ਕਰਨਾ ਸ਼ੁਰੂ ਕਰਤਾ, ਸਰਚ ਕਰਨੀ ਸ਼ੁਰੂ ਕਰ ਦਿੱਤੀ ਇਸ ਬੰਦੇ ਬਾਰੇ ਕਿ ਬੰਦਾ ਕੌਣ ਆ, ਕੀ ਕੰਮ ਕਰਦਾ ਵਾ। ਮਤਲਬ ਇਹਦੇ ਕੋਲ ਮਹਿੰਗੀਆਂ ਮਹਿੰਗੀਆਂ ਗੱਡੀਆਂ, ਠੀਕ ਹੈ, ਜਦੋਂ ਇਹ ਫੜ ਹੋਇਆ ਤੇ ਉਹ ਵੀ ਮੈਂ ਤੁਹਾਨੂੰ ਅੱਗੇ ਦੱਸੂੰਗਾ ਵੀ ਕੀ ਕੀ ਇਹਦੇ ਕੋਲੋਂ ਨਿਕਲਿਆ ਵਾ। ਅਤੇ ਵੀ ਇਹਦੇ ਕੋਲ ਇੰਨੀ ਇੱਥੇ ਜਿਹੜੀ ਜਾਇਦਾਦ ਆ, ਮਤਲਬ ਕੰਮ ਇਹਦਾ ਕੋਈ ਹੈ ਨਹੀਂ ਆ, ਇੱਕ ਨੋਰਮਲ ਸ਼ੋਪ ਆ, ਸ਼ੋਪ ਦੇ ਵਿੱਚੋਂ ਇੰਨੀ ਆਮਦਨ ਨਹੀਂ ਹੈਗੀ। ਜੇ ਤੁਸੀਂ ਮੰਨ ਲਓ ਵੱਡਾ ਸਟੋਰ ਕਹੋਗੇ ਤਾਂ ਹੋ ਸਕਦਾ, ਬਟ ਇੱਕ ਨੋਰਮਲ ਸ਼ੋਪ ਆ ਅਤੇ ਉਹ ਤੋਂ ਇਲਾਵਾ ਇਹਦਾ ਹੋਰ ਕੋਈ ਬਿਜ਼ਨਸ ਨਹੀਂ ਆ। ਕਲੀਨਿੰਗ ਦੀ ਜਿਹੜੀ ਕੰਪਨੀ ਆ, ਉਹ ਕਲੀਨਿੰਗ ਦੀ ਕੰਪਨੀ ਇਹਦੀ ਵਾਈਫ ਦੇ ਨਾਂ 'ਤੇ ਸੀਗੀ। ਉਹਦੇ ਵਿੱਚ ਇਹ ਆ ਵੀ ਜਿਹੜੇ ਇੱਥੇ ਅਪਾਰਟਮੈਂਟ ਆ, ਅਪਾਰਟਮੈਂਟਾਂ ਦੇ ਵਿੱਚ ਤਾਂ ਸਫਾਈ ਵਗੈਰਾ ਕਰਨ ਵਾਸਤੇ ਉਹਨਾਂ ਨੇ ਬੰਦੇ ਹਾਇਰ ਕੀਤੇ ਸੀਗੇ, ਕਲੀਨਿੰਗ ਦਾ ਕੰਮ ਜਾਂ ਇੱਦਾਂ ਉੱਦਾਂ, ਹੈ ਨਾ, ਇੱਦਾਂ ਦੇ। ਅਤੇ ਉਹ ਵੀ ਕੋਈ ਏਡੀ ਵੱਡੀ ਕੰਪਨੀ ਨਹੀਂ ਸੀ। ਬਾਅਦ ਵਿੱਚ ਇਮੀਗ੍ਰੇਸ਼ਨ ਨੇ ਜਦੋਂ ਹੌਲੀ ਹੌਲੀ ਸਰਚ ਕਰਨਾ ਸ਼ੁਰੂ ਕਰਤਾ, ਜਦੋਂ ਉਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋਇਆ, ਫਿਰ ਦੋ ਤਿੰਨ ਗਰੁੱਪ ਜਿਹੜੇ ਆ ਬਾਰਡਰ 'ਤੇ ਫੜ ਹੋਏ, 12 ਬੰਦਿਆਂ ਦਾ ਗਰੁੱਪ, 45 ਬੰਦਿਆਂ ਦਾ ਗਰੁੱਪ, ਉਸ ਤੋਂ ਬਾਅਦ 'ਚ ਇੱਕ ਦੋ ਹੋਰ ਗਰੁੱਪ ਫੜ ਹੋਏ। ਉਹਨਾਂ ਨੇ ਫਿਰ ਇਹਨਾਂ ਬੰਦਿਆਂ ਦਾ ਨਾਂ ਲਿਆ। ਇਹ 10 ਬੰਦੇ ਆ, ਮਤਲਬ 10 ਬੰਦੇ ਇਸ ਚੀਜ਼ 'ਚ ਇਨਵੋਲਵ ਆ। ਅਤੇ ਉਹ ਤੋਂ ਬਾਅਦ 'ਚ ਫਿਰ ਇਹਨਾਂ ਦੇ ਉੱਤੇ ਜਿਹੜੀ ਨਿਗਾਹ ਰੱਖਣੀ ਸ਼ੁਰੂ ਕਰਤੀ romania ਦੀ ਪੁਲਿਸ ਨੇ, ਕਿਉਂਕਿ ਇਹਨਾਂ ਦੇ ਲਿੰਕ ਜਿਹੜੇ romania, ਆਸਟਰੀਆ ਅਤੇ ਇਟਲੀ ਵਿੱਚ ਸੀਗੇ। ਫਿਰ ਇਹ ਤਿੰਨਾਂ ਕੰਟਰੀਆਂ ਦੀ ਪੁਲਿਸ ਨੇ ਜਿਹੜੀ ਆ ਇਮੀਗ੍ਰੇਸ਼ਨ ਜਾਂ ਪੁਲਿਸ ਆ, ਉਹਨਾਂ ਨੇ ਮਤਲਬ ਇੱਕ ਗਰੁੱਪ ਬਣਾ ਕੇ ਫਿਰ ਇਹਨਾਂ ਨੂੰ ਜਿਹੜਾ ਵਾ ਫੜਿਆ, ਇਹਨਾਂ ਦੇ ਤੋਂ ਸਰਚ ਕਰਨੀ ਸ਼ੁਰੂ ਕਰਤੀ। romania ਦੇ ਵਿੱਚੋਂ ਕੁਝ ਬੰਦੇ ਫੜ ਹੋਏ ਆ, ਜਿਹੜੇ ਟੋਟਲ 10 ਬੰਦੇ ਫੜ ਹੋਏ ਆ। ਉਸ ਤੋਂ ਇਲਾਵਾ ਆਸਟਰੀਆ ਦੇ ਵਿੱਚੋਂ ਇਹਨਾਂ ਦੀ ਗੈਂਗ ਦੇ ਬੰਦੇ ਫੜ ਹੋਏ ਆ ਅਤੇ ਕੁਝ ਬੰਦੇ ਆ ਜਿਹੜੇ ਇਟਲੀ ਦੇ ਵਿੱਚ ਸੀਗੇ, ਉਹ ਫੜ ਹੋਏ ਆ। ਮਤਲਬ ਇਹਨਾਂ ਦੇ ਵਿੱਚ ਰੋਮੇਨੀਅਨ ਉਹ ਮੂਲ ਦੇ ਬੰਦੇ ਆ, ਬਾਕੀ pakistan ਦੇ ਮੂਲ ਦੇ ਬੰਦੇ ਆ। ਇਹ ਜਿਹੜੇ ਸਾਰੇ ਬੰਦੇ ਆ, ਇਹ ਸਾਰੇ ਬੰਦੇ ਫੜ ਹੋਏ ਆ। ਕੰਮ ਇਹ ਕਰਦੇ ਸੀਗੇ ਡੌਂਕੀ ਦਾ। ਹੁਣ ਇਹਦੇ ਬਾਰੇ ਆਪਾਂ ਜੇ ਇੱਕ ਹੋਰ ਗੱਲ ਕਰੀਏ, ਇੱਥੇ ਜਿਹੜਾ ਬਿਜ਼ਨਸ ਆ, ਬਿਜ਼ਨਸ ਤੋਂ ਇੰਨੀ ਆਮਦਨ ਨਹੀਂ ਹੈਗੀ, ਬਟ ਇਹਦੇ ਕੋਲ ਮਹਿੰਗੀਆਂ ਗੱਡੀਆਂ ਸੀਗੀਆਂ। ਉਹ ਤੋਂ ਇਲਾਵਾ ਇਹ ਜਦੋਂ ਇਹ ਫੜ ਹੋਇਆ ਵਾ, ਇਹਦੇ ਘਰੋਂ 1,46,000 ਯੂਰੋ ਦੀ ਜਿਹੜੀ ਆ ਕਰੰਸੀ ਜਿਹੜੀ ਆ ਇਹਨਾਂ ਦੀ ਜਿਹੜੀ ਪੁਲਿਸ ਆ ਉਹਨੂੰ ਮਿਲੀ ਆ। ਉਹ ਤੋਂ ਇਲਾਵਾ ਗੱਡੀਆਂ, ਘਰ।
ਸਾਰਾ ਕੁਛ ਪੁਲਿਸ ਨੇ ਜਿਹੜਾ ਵਾ ਜ਼ਬਤ ਕਰ ਲਿਆ ਵਾ, ਗੱਡੀਆਂ ਵਗੈਰਾ ਉਹ ਲੈ ਗਏ ਸਾਰਾ ਕੁਛ। ਇਸ ਬੰਦੇ ਨੂੰ ਹੁਣ arrest ਕੀਤਾ ਜਾ ਚੁੱਕਾ। ਇਸ ਤੋਂ ਪਹਿਲਾਂ ਇਹਦਾ ਇੱਕ ਹੋਰ ਲਿੰਕ ਸੀਗਾ ਬੰਦੇ ਨਾਲ ਜਾਂ ਰਿਲੇਟਿਵ ਸੀਗਾ ਜਾਂ ਕੁਝ ਵੀ ਲਾ ਲਓ ਸੀਗਾ। ਉਹ ਬੰਦਾ ਅੱਜ ਤੋਂ 3 ਤੋਂ 4 ਮਹੀਨੇ ਪਹਿਲਾਂ ਜਿਹੜਾ ਵਾ ਪੁਲਿਸ ਨੇ ਫੜਿਆ। ਉਹ ਬੰਦਾ ਕਿਡਨੈਪਿੰਗ ਦਾ ਕੰਮ ਕਰਦਾ ਸੀਗਾ, ਡੋਂਕੀ ਦਾ ਕੰਮ ਕਰਦਾ ਸੀਗਾ ਤੇ ਉਹ ਉਸ ਬੰਦੇ ਨੇ ਮਤਲਬ ਕਿ ਇੱਕ ਇੰਡੀਅਨ, ਇੱਕ ਪਾਕਿਸਤਾਨੀ ਤੇ ਇੱਕ ਬੰਗਲਾਦੇਸ਼ੀ, ਇਹ ਤਿੰਨ ਬੰਦਿਆਂ ਨੂੰ ਜਿਹੜਾ ਕਿਡਨੈਪ ਕਰਕੇ ਘਰੇ ਰੱਖਿਆ ਸੀਗਾ। ਉਹਨਾਂ ਦੀ ਫੈਮਲੀਆਂ ਨੂੰ ਫੋਨ ਕਰਦਾ ਸੀਗਾ ਕਿ ਅਸੀਂ ਤੁਹਾਡੇ ਮੁੰਡੇ ਨੂੰ ਨਹੀਂ ਤਾਂ ਮਾਰ ਦਾਂਗੇ, ਇਹਨੂੰ ਜਿਹੜੇ ਆ ਸਾਡੇ ਕੋਲ ਪੈਸੇ ਭੇਜੋ। ਫਿਰ ਉਹ ਬੰਦੇ ਜਿਹੜੀਆਂ ਫੈਮਲੀਆਂ ਸੀਗੀਆਂ, ਉਹ ਇਹਨੂੰ ਪੈਸੇ ਵੀ ਭੇਜਦੀਆਂ ਸੀਗੀਆਂ। ਉਹਦੀ ਇੱਕ ਬਹੁਤ ਲੰਬੀ ਸਟੋਰੀ ਆ, ਬੜੀ ਇੰਟਰਸਟਿੰਗ ਸਟੋਰੀ ਆ, ਉਹ ਮੈਂ ਤੁਹਾਨੂੰ ਨੈਕਸਟ ਵੀਡੀਓ 'ਚ ਬਣਾ ਕੇ ਦੱਸੂੰਗਾ ਵੀ ਸਾਰਾ ਕਿੱਦਾਂ ਕਿੱਦਾਂ ਹੋਇਆ ਸੀਗਾ। ਕਿਉਂਕਿ ਕੁਝ ਚੀਜ਼ਾਂ ਦੇ ਵਿੱਚ ਜਦੋਂ ਕਿਸੇ ਦਾ ਨੁਕਸਾਨ ਹੁੰਦਾ ਵਾ ਤੇ ਬੰਦਾ ਫਿਰ ਜਿਹੜਾ ਵਾ ਕਹਿੰਦਾ ਯਾਰ ਵੀ ਹਨਾ ਮੇਰੇ ਨਾਲ ਗਲਤ ਹੋ ਗਿਆ। ਇਹਨਾਂ ਨੇ ਇੱਕ ਇੱਦਾਂ ਦਾ ਇੰਡੀਅਨ ਮੁੰਡਾ ਵਾ, ਉਹਨੂੰ ਪੰਜਾਬੀ ਮੁੰਡੇ ਨੂੰ ਯੂਜ਼ ਕੀਤਾ, ਜਿਹਦੀ ਬਾਅਦ 'ਚ ਇਹਨਾਂ ਨੇ ਸਾਰ ਵੀ ਨਹੀਂ ਲਈ। ਉਹ ਬੰਦਾ ਜਿਹੜਾ ਸੀਗਾ ਇਟਲੀ ਦਾ ਰਹਿਣ ਵਾਲਾ ਸੀਗਾ, ਇਟਲੀ ਦੇ ਉਹਦੇ ਕੋਲ ਪੇਪਰ ਸੀਗੇ, ਸਾਰਾ ਕੁਝ ਵਿਚਾਰੇ ਦਾ ਨੁਕਸਾਨ ਹੋ ਗਿਆ। ਖੈਰ, ਇਹ ਗੱਲ ਆਪਾਂ ਬਾਅਦ ਵਿੱਚ ਕਰਾਂਗੇ। ਹੁਣ ਇਸ ਟਾਈਮ ਇਹ ਬੰਦਾ ਜਿਹੜਾ ਵਾ ਸ਼ਹਿਜ਼ਾਦਾ ਖੁਰਮ, ਇਹ ਹੈਗਾ ਜੇਲ੍ਹ ਦੇ ਵਿੱਚ, ਇਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਵਾ। ਇਹਦੇ ਨਾਲ ਦੇ ਜਿੰਨੇ ਵੀ ਗੈਂਗ ਆ, ਜਿਹੜੀ ਇਹਦੀ ਸ਼ਾਪ ਆ ਆਲਰੇਡੀ ਬੰਦ ਹੋ ਚੁੱਕੀ ਆ। ਘਰ ਇਹਦਾ ਇਹਨਾਂ ਨੇ ਮਤਲਬ ਲੌਕ ਕਰ ਦਿੱਤਾ ਵਾ, ਗੱਡੀਆਂ ਜ਼ਬਤ ਕਰ ਲਈਆਂ ਵਾ, ਪੈਸੇ ਪੂਸੇ ਜਿੰਨੇ ਆ ਸਾਰੇ ਇਹਨਾਂ ਨੇ ਹੋਲਡ ਕਰਕੇ ਰੱਖ ਲਏ ਆ। ਬਾਕੀ ਜਿਹੜੇ ਇਹਦੇ ਲਿੰਕ ਦੇ ਵਿੱਚ ਸੀਗੇ, ਉਹਨਾਂ ਬੰਦਿਆਂ ਤੇ ਵੀ ਇਹਨਾਂ ਨੇ ਕਾਰਵਾਈ ਕੀਤੀ ਆ। ਟੋਟਲ 10 ਬੰਦੇ ਆ ਜਿਹੜੇ ਇਸ ਚੀਜ਼ 'ਚ ਇਨਵੋਲਵ ਸੀਗੇ, 10 ਨੂੰ ਉਹਨਾਂ ਨੇ ਫੜ ਲਿਆ ਵਾ। ਹੁਣ ਚੱਕਰ ਕੀ ਆ, ਜਿਹੜੇ ਵੀ ਨਵੇਂ ਬੰਦੇ ਮੁੰਡੇ ਕੁੜੀਆਂ ਇੱਥੇ ਆਉਂਦੇ ਆ ਨਾ, ਬਹੁਤੇ ਬੰਦੇ ਸੋਚਦੇ ਆ ਯਾਰ ਵੀ ਹਨਾ ਕੰਮ ਹੈ ਨਹੀਂ ਆ, ਜਾਂ ਕਹਿ ਲਓ ਕਿ ਕੰਮ ਤਾਂ ਇਸ ਕੰਟਰੀ 'ਚ ਕੰਮ ਬਹੁਤ ਆ, ਦੂਸਰੀਆਂ ਕੰਟਰੀਆਂ ਵਿੱਚ ਹੋ ਸਕਦਾ ਹੈ ਘੱਟ ਹੋਵੇ। ਤੇ ਬੰਦੇ ਸੋਚਦੇ ਆ ਕਿ ਯਾਰ ਇੰਨਾ ਕੌਣ ਭੱਜ ਨੱਠ ਕਰੇ ਜਾਂ ਵੀ ਥੋੜ੍ਹੇ ਪੈਸਿਆਂ 'ਚ ਨਹੀਂ ਸਰਦਾ, ਵੀ ਆਪਾਂ ਕੋਈ ਇੱਦਾਂ ਦਾ ਕੰਮ ਕਰੀਏ ਜਿਹਦੇ ਨਾਲ ਆਪਾਂ ਜਲਦੀ ਮਤਲਬ ਪੈਸੇ ਕਮਾ ਸਕੀਏ। ਇਸੇ ਚੱਕਰ ਦੇ ਵਿੱਚ ਇਹ ਕੀ ਕਰਦੇ ਆ, ਅਨਲੀਗਲ ਕੰਮ, ਦੋ ਨੰਬਰ ਦੇ ਜਿਹੜੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ, ਡੋਂਕੀ ਦਾ ਕੰਮ ਸ਼ੁਰੂ ਕਰ ਦਿੰਦੇ ਆ। ਬਹੁਤੇ romania ਦੇ ਵਿੱਚ ਇੱਦਾਂ ਦੇ ਏਜੰਟ, ਏਜੰਸੀਆਂ ਜਿਹੜੀਆਂ ਇੱਥੇ ਹੈਗੀਆਂ, ਉਹਨਾਂ ਦੇ ਬੰਦੇ ਏਜੰਟ ਜਾਂ ਕੰਪਨੀਆਂ ਦੇ ਵਿੱਚ ਇੱਦਾਂ ਦੇ ਬੰਦੇ ਆ ਜਿਹੜੇ ਕੀ ਕਰਦੇ, ਜਿਨ੍ਹਾਂ ਦੇ ਇੱਦਾਂ ਦੇ ਡੌਂਕਰਾਂ ਦੇ ਨਾਲ ਲਿੰਕ ਆ, ਉਹ ਕੀ ਕਰਦੇ ਆ, ਉਹ ਮਤਲਬ ਜੇ ਕਿਸੇ ਨੇ ਵੀ ਅਨਲੀਗਲ ਅੱਗੇ ਜਾਣਾ ਜਾਂ ਕੁਛ ਵੀ ਕਰਨਾ, ਉਸ ਬੰਦੇ ਦੇ ਅੱਗੇ ਗੱਲ ਕਰਾ ਲੈਂਦੇ ਆ, ਵਿੱਚ ਉਹ ਕਮਿਸ਼ਨ ਜਿਹੜਾ ਰੱਖ ਲੈਂਦੇ ਆ। ਇੱਦਾਂ ਦੇ ਜਿਹੜੇ ਆ ਕੰਮ ਆਪਣੇ ਬੰਦੇ ਜਿਹੜੇ ਆ ਇੱਥੇ ਤਕਰੀਬਨ ਕਰਦੇ, ਇੰਡੀਅਨ, ਪਾਕਿਸਤਾਨੀ, ਏਸ਼ੀਅਨ, ਨੇਪਾਲੀ। ਇਸ ਟਾਈਮ ਹੁਣ ਨੇਪਾਲੀ ਇਹ ਕੰਮ ਬਹੁਤ ਕਰ ਰਹੇ ਆ। ਹੁਣ ਉਸ ਚੀਜ਼ ਦੀ ਜਿਹੜੀ ਮੇਨ ਪ੍ਰੋਬਲਮ ਆ, ਮੇਨ ਪ੍ਰੋਬਲਮ ਆਉਂਦੀ ਆ ਜਦੋਂ ਤੁਸੀਂ ਇੰਡੀਆ, pakistan, ਬੰਗਲਾਦੇਸ਼ ਤੋਂ ਇੱਥੇ ਆਉਂਦੇ ਆ ਨਾ, ਤੁਹਾਨੂੰ ਹੁਣ ਮੈਨੂੰ ਹੁਣ ਵੀ ਮੈਸੇਜ ਆਉਂਦੇ ਪਏ ਸੀ, ਤੁਹਾਨੂੰ ਜਿਹੜੀ ਕੰਪਨੀ ਉਹ ਮਾੜੀ ਮਿਲ ਜਾਂਦੀ ਆ। ਮਾੜੀ ਮਤਲਬ ਕਿ ਇੱਕ ਤਾਂ ਉਹਨਾਂ ਕੋਲ ਕੰਮ ਐਡਾ ਵਧੀਆ ਨਹੀਂ ਹੁੰਦਾ, ਸੈਲਰੀ ਚੰਗੀ ਨਹੀਂ ਦਿੰਦੇ, ਤੇ ਦੂਸਰਾ ਜਿਹੜੀ ਮੇਨ ਗੱਲ ਆ ਕਿ ਤੁਹਾਡੇ ਡਾਕੂਮੈਂਟ ਬਣਾ ਕੇ ਨਹੀਂ ਦਿੰਦੇ। ਜਦੋਂ ਤੁਸੀਂ ਇੰਡੀਆ ਤੋਂ ਜਾਂ pakistan ਤੋਂ ਵੀਜ਼ਾ ਅਪਲਾਈ ਕਰਦੇ ਆ ਨਾ, ਵੀਜ਼ਾ 4 ਤੋਂ 5 ਮਹੀਨੇ ਦਾ ਮਿਲਦਾ ਵਾ। ਵਰਕ ਪਰਮਿਟ ਮਿਲਣ ਤੋਂ ਬਾਅਦ 2 ਮਹੀਨੇ ਤਾਂ ਏਜੰਟ ਉੱਥੇ ਵੇਸਟ ਕਰ ਦਿੰਦੇ ਆ। ਉਹ ਤੋਂ ਬਾਅਦ ਜਦੋਂ ਤੁਸੀਂ ਇੱਥੇ ਆਉਂਦੇ ਆ ਤੇ ਜਿਸ ਦਿਨ ਤੁਸੀਂ ਇੱਥੇ ਆਉਂਦੇ ਹੋ, ਉਹ ਤੋਂ ਬਾਅਦ 90 ਦਿਨ ਦਾ ਪੀਰੀਅਡ ਹੁੰਦਾ ਕਿ ਉਹਦੇ ਵਿੱਚ ਤੁਸੀਂ ਫਿੰਗਰਪ੍ਰਿੰਟ ਸਾਰਾ ਕੁਝ ਆਪਣਾ ਕਲੀਅਰ ਕਰਨਾ ਹੁੰਦਾ ਵਾ ਉਹਦੇ ਵਿੱਚ ਵਿੱਚ ਹੀ। ਹਾਲਾਂਕਿ ਹੁਣ ਇਹਨਾਂ ਨੇ ਜਿਹੜਾ ਸਟ੍ਰਿਕਟਲੀ ਕਿਹਾ ਵਾ ਕਿ ਤੁਸੀਂ 15 ਦਿਨ ਦੇ ਵਿੱਚ ਵਿੱਚ ਹੀ, ਆਉਣ ਤੋਂ ਬਾਅਦ 15 ਦਿਨ ਦੇ ਵਿੱਚ ਵਿੱਚ ਹੀ ਬੰਦੇ ਦੇ ਫਿੰਗਰ ਕਰਾਓ, ਉਹਦੇ ਜਿਹੜਾ TRC card ਵਾਸਤੇ ਅਪਲਾਈ ਕਰੋ। ਬਟ ਚਲੋ ਇਹ ਕੀ ਕਰਦੇ ਆ, ਜਿੰਨੇ ਵੀ ਜਿਹੜੀਆਂ ਚੰਗੀਆਂ ਕੰਪਨੀਆਂ ਵਾ, ਉਹ ਆਨਲਾਈਨ ਅਪਲੋਡ ਕਰ ਦਿੰਦੇ ਆ ਡਾਕੂਮੈਂਟ ਅਪਾਇੰਟਮੈਂਟ ਵਾਸਤੇ, ਤੇ ਉਹ ਤੋਂ ਬਾਅਦ 'ਚ ਫਿਰ ਕੋਈ ਪ੍ਰੋਬਲਮ ਨਹੀਂ ਹੁੰਦੀ। ਬਟ ਬਹੁਤੇ ਨਹੀਂ ਕਰਦੇ। ਜੇ ਤੁਹਾਨੂੰ ਨਹੀਂ ਇਹ ਚੀਜ਼ਾਂ ਪਤਾ, ਤੁਸੀਂ ਆਫਲਾਈਨ ਵੀ ਜਾ ਕੇ ਜਿਹੜਾ ਵਾ ਬੁੱਧਵਾਰ ਨੂੰ ਜਾਂ ਜਿਹੜੇ ਵੀ ਦਿਨ ਤੁਹਾਡੇ ਸਿਟੀ ਦੇ ਵਿੱਚ ਓਪਨ ਹੁੰਦਾ ਵਾ, ਉਹ ਦਿਨ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਆ। ਸੋ ਉਹ ਚੀਜ਼ਾਂ ਕਰਕੇ ਬੰਦੇ ਦੇ ਡਾਕੂਮੈਂਟ ਨਹੀਂ ਬਣਦੇ, ਬੰਦਾ ਅਨਲੀਗਲ ਹੋ ਜਾਂਦਾ ਵਾ। 4-5 ਲੱਖ ਲਾ ਕੇ ਆਇਆ ਹੁੰਦਾ ਇੱਥੋਂ, ਇੱਥੇ ਆਇਆ ਹੁੰਦਾ ਵਾ ਇੰਡੀਆ ਤੋਂ, ਸ਼ਾਇਦ pakistan ਤੋਂ ਵੀ 12-14 ਲੱਖ ਰੁਪਈਆ ਜਿਹੜਾ ਵਾ ਉੱਥੋਂ ਦਾ ਲੱਗਦਾ ਵਾ। ਤੇ ਬੰਦਾ ਸੋਚਦਾ ਯਾਰ ਹੁਣ ਪਿੱਛੇ ਕਿੱਦਾਂ ਜਾਈਏ, ਵੀ ਘਰ ਤਾਂ ਮੁੜਨ ਜੋਗੇ ਨਹੀਂ, ਪੈਸੇ ਨਹੀਂ ਉਤਰਨੇ। ਫਿਰ ਬੰਦਾ ਸੋਚਦਾ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਹੋਰ ਕੰਟਰੀ 'ਚ ਚੱਲ ਜਾਈਏ, ਚਲੋ ਕਮ ਸੇ ਕਮ ਆਸ ਤਾਂ ਹੋਊਗੀ ਕਿ ਚਲੋ ਪੈਸੇ ਲੱਥ ਜਾਣਗੇ। ਫਿਰ ਹੋਰ ਪੈਸੇ ਜਿਹੜੇ ਆ ਦੂਸਰੇ ਮੰਗਾਉਂਦੇ ਆ, ਪੈਸੇ ਮੰਗਾਉਣ ਤੋਂ ਬਾਅਦ 'ਚ ਫਿਰ ਉਹ ਇਹਨਾਂ ਲੋਕਾਂ ਨੂੰ ਦਿੰਦੇ ਆ ਤੇ ਅਨਲੀਗਲ ਜਿਹੜੀ ਬਾਰਡਰ ਕ੍ਰੋਸਿੰਗ ਕਰਦੇ ਆ। ਉਹ ਬੰਦੇ ਜਿਹੜੇ ਆ, ਉਹ ਬੰਦੇ ਵਿਚਾਰੇ ਦੋਵੇਂ ਪਾਸਿਆਂ ਤੋਂ ਜਿਹੜੇ ਆ ਮਜਬੂਰ ਹੋ ਜਾਂਦੇ ਆ, ਫਸ ਜਾਂਦੇ ਆ। ਸੋ ਇਹ ਜਿਹੜੀ ਚੀਜ਼ ਆ, ਇਸ ਚੀਜ਼ ਕਰਕੇ ਜਿਹੜੇ ਆ ਫਿਰ ਬੰਦਿਆਂ ਨੂੰ ਇਹ ਸਟੈਪ ਲੈਣਾ ਪੈਂਦਾ। ਬਟ ਇੱਦਾਂ ਦੇ ਜਿਹੜੇ ਬੰਦੇ ਉਹ ਇਹਨਾਂ ਲੋਕਾਂ ਦਾ ਮਿਸਯੂਜ਼ ਕਰਦੇ ਆ। ਸਭ ਨੂੰ ਵੱਡਾ ਜਿਹੜਾ ਕਾਰਨ ਆ ਜਿਹੜਾ ਤੁਸੀਂ ਆਪ ਜਿਹੜੀਆਂ ਮਿਸਟੇਕ ਕਰਦੇ ਆ ਕਿ ਇੰਡੀਆ ਦੇ ਵਿੱਚ ਜਿਹੜੇ ਵੀ ਤੁਸੀਂ ਏਜੰਟ ਤੋਂ, ਜਿਹੜੀ ਵੀ ਏਜੰਸੀ ਤੋਂ ਆਉਂਦੇ, ਤੁਸੀਂ ਗੱਲ ਕਰਕੇ ਨਹੀਂ ਆਉਂਦੇ ਹੈਗੇ ਕਿ ਸਾਨੂੰ ਆਹ ਚੀਜ਼ਾਂ ਜਿਹੜੀਆਂ ਪਲੀਜ਼ ਪ੍ਰੋਵਾਈਡ ਕਰਾਇਓ। ਮੇਨ ਹੁੰਦਾ ਡਾਕੂਮੈਂਟ ਦਾ। ਚਲੋ ਕੰਮ ਤਾਂ ਮਿਲ ਹੀ ਜਾਂਦਾ ਵਾ, ਕੰਮ ਇੱਕ ਕੰਪਨੀ 'ਚ ਨਹੀਂ ਦੂਜੀ 'ਚ ਮਿਲ ਜਾਂਦਾ, ਬਟ ਜੇ ਤੁਹਾਡੇ ਕੋਲ TRC card, ਤੁਹਾਡੇ ਡਾਕੂਮੈਂਟ ਪ੍ਰੋਪਰ ਆ, ਫਿਰ ਬੰਦੇ ਕੋਲ ਚਾਂਸ ਹੁੰਦਾ। ਹੁਣ ਜਿਸ ਬੰਦੇ ਕੋਲ ਡਾਕੂਮੈਂਟ ਨਹੀਂ ਹੈਗੇ, ਜਿਸ ਬੰਦੇ ਦਾ ਵੀਜ਼ਾ ਐਕਸਪਾਇਰ ਹੋ ਗਿਆ ਵਾ, ਉਹ ਬੰਦੇ ਦਾ ਇੱਥੇ ਕੋਈ ਹੱਲ ਨਹੀਂ ਹੈਗਾ। ਉਹ ਬੰਦਿਆਂ ਦਾ ਜਿਹੜੇ ਹੱਲ ਆ ਮੇਨ ਮੋਸਟਲੀ ਤਿੰਨ ਕੰਟਰੀ ਆ, ਪੁਰਤਗਾਲ ਹੋ ਗਿਆ, ਸਪੇਨ ਹੋ ਗਿਆ ਤੇ ਜਾਂ ਇਟਲੀ ਹੋ ਗਿਆ। ਇਹਨਾਂ ਤਿੰਨਾਂ ਕੰਟਰੀਆਂ 'ਚ ਹੀ ਪੇਪਰ ਬਣਦੇ ਆ। ਹੁਣ ਜੇ ਤੁਸੀਂ ਕਹਿ ਲਓ romania, ਬਲਗਾਰੀਆ ਵਿੱਚ ਅਨਲੀਗਲ ਬੰਦਾ ਰਹਿ ਰਿਹਾ, ਉਹਨੂੰ ਅਸਾਈਲਮ ਮਿਲ ਜੂਗੀ, ਇੱਦਾਂ ਦਾ ਨਹੀਂ ਪੋਸੀਬਲ ਹੈਗਾ। ਅਸਾਈਲਮ ਤਾਂ ਇਹ ਦਿੰਦੇ ਨਹੀਂ ਹੈਗੇ। 5 ਜਾਂ 10 ਦਿਨ ਦੀ ਜਾਂ 15 ਦਿਨ ਦਾ ਇੱਦਾਂ ਦਾ ਇੱਕ ਕਾਰਡ ਦਿੰਦੇ ਆ, ਜਿੱਥੇ ਬੰਦਾ ਫੜਿਆ ਜਾਂਦਾ ਬਾਰਡਰ ਕ੍ਰੋਸਿੰਗ ਕਰਦਾ, ਤੇ ਉਹਨੂੰ ਕਹਿੰਦੇ ਵੀ ਆਪਣਾ ਸਾਡਾ ਕੰਟਰੀ ਛੱਡੋ। ਸੋ ਇੱਦਾਂ ਦੀਆਂ ਜਿੰਨੀਆਂ ਚੀਜ਼ਾਂ ਹੁੰਦੀਆਂ, ਇਹਨਾਂ ਚੀਜ਼ਾਂ ਕਰਕੇ ਬੰਦਾ ਇਹੋ ਜਿਹੇ ਲੋਕਾਂ 'ਚ ਫਸਦਾ। ਸੋ ਪਲੀਜ਼ ਰਿਕੁਐਸਟ ਆ ਕਿ ਤੁਸੀਂ ਡੋਂਕੀ ਦਾ ਕੰਮ ਜਾਂ ਇੱਦਾਂ ਦਾ ਕੋਈ ਵੀ ਕੰਮ ਨਾ ਕਰੋ। ਜੇ ਤੁਸੀਂ ਮਤਲਬ ਇਹਨਾਂ ਕੰਟਰੀਆਂ 'ਚ ਆਏ ਆ ਜਾਂ ਸੋਚਦੇ ਆ ਕਿ ਯਾਰ ਚੰਗੇ ਪੈਸੇ ਕਮਾ ਲਈਏ, ਇੱਦਾਂ ਦਾ ਬਿਲਕੁਲ ਨਾ ਸੋਚੋ, ਕਿਉਂਕਿ ਇੱਥੇ ਇਹਨਾਂ ਦੀ ਪ੍ਰੋਪਰ ਜਿਹੜੀ ਆ ਨਿਗਾਹ ਹੁੰਦੀ ਆ। ਜਿੰਨੇ ਇੱਥੇ ਏਜੰਟ ਆ, ਮੈਂ ਪਹਿਲੋਂ ਵੀ ਕਹਿੰਦਾ ਸੀ, ਮੈਂ ਅੱਜ ਵੀ ਕਹਿੰਦਾ, ਜਿੰਨੇ ਇੱਥੇ ਟਰੈਵਲ ਏਜੰਟ ਆ, ਏਜੰਸੀਆਂ ਦੇ ਵਿੱਚ ਮੋਸਟਲੀ ਇੰਡੀਅਨ ਪਾਕਿਸਤਾਨੀ ਲੱਗੇ ਆ, ਪ੍ਰੋਪਰ ਡਾਟਾ ਇਹਨਾਂ ਦੇ ਕੋਲ ਆ। ਸਿਰਫ ਇਹ ਵੇਟ ਕਰਦੇ ਆ ਬੰਦੇ ਦੀ, ਕਿੱਦਣ ਇਹ ਬੰਦਾ ਗਲਤੀ ਕਰੇ ਜਾਂ ਕਿੱਦਣ ਕੋਈ ਬੰਦਾ ਇਹਨਾਂ ਦੇ ਖਿਲਾਫ ਕੰਪਲੇਂਟ ਕਰੇ ਵਿਦ ਪ੍ਰੂਫ, ਅਸੀਂ ਇਹਨੂੰ ਚੱਕੀਏ। ਸੋ ਇਹ ਚੀਜ਼ ਆ, ਇਹ ਰੀਸੈਂਟਲੀ ਹੋਇਆ ਵੀ ਆ। ਇੱਕ ਪਹਿਲਾਂ ਇੱਥੇ ਏਜੰਟ ਸੀਗੀ ਜਿਹੜੀ ਲੇਡੀਜ਼, 40-45 ਸਾਲ ਦੀ ਆ, ਉਹ ਜੇਲ੍ਹ ਰਹਿ ਕੇ ਆਈ ਆ। ਉਹ ਤੋਂ ਬਾਅਦ 'ਚ ਇੱਕ ਹੋਰ ਕੁੜੀ ਸੀਗੀ ਜਿਹੜੀ ਬੁਕਾਰੈਸਟ ਦੇ ਵਿੱਚ, ਉਹ ਜੇਲ੍ਹ ਰਹਿ ਕੇ ਆਈ ਆ। ਉਹ ਤੋਂ ਬਾਅਦ 'ਚ ਇੱਕ ਹੋਰ ਮੁੰਡਾ ਸੀਗਾ ਪੁਲਿਸਟੀ ਦੇ ਵਿੱਚ, ਉਹ ਵੀ ਜੇਲ੍ਹ ਰਹਿ ਕੇ ਆਇਆ। ਇੱਦਾਂ ਦੇ ਬਹੁਤ ਸਾਰੇ ਬੰਦੇ ਆ ਜਿਹੜੇ ਜੇਲ੍ਹ ਕੱਟ ਕੇ, ਜਿਹਨਾਂ ਨੂੰ ਜੇਲ੍ਹ ਜਾਣਾ ਪਿਆ। ਇਹ ਤੋਂ ਇਲਾਵਾ ਹੁਣ ਆਹ ਜਿਹੜਾ ਕੇਸ ਆ, ਉਹ ਕੇਸ ਹੋਰ ਸੀਗਾ, ਇਹ ਕੇਸ ਹੋਰ ਸੀਗਾ। ਸੋ ਇਹ ਕੇਸ ਦੇ ਵਿੱਚ ਲੰਬੀ ਜੇਲ੍ਹ ਜਾਣਗੇ। ਸੋ ਇੱਦਾਂ ਦੇ ਲੋਕਾਂ ਤੋਂ ਪਲੀਜ਼ ਜਿਹੜਾ ਥੋੜ੍ਹਾ ਬਚ ਕੇ ਰਹੋ, ਦੂਰ ਹੀ ਰਹੋ ਇਹੋ ਜਿਹੇ ਕੰਮਾਂ ਤੋਂ, ਕਿਉਂਕਿ ਇੱਥੇ ਆਪਸ਼ਨ ਬਹੁਤ ਆ ਕੰਮ ਦੇ। ਜੇ ਤੁਹਾਡੇ ਕੋਲ ਡਾਕੂਮੈਂਟ ਪ੍ਰੋਪਰ ਹੈਗੇ ਆ, ਆਪਸ਼ਨ ਹੈਗੇ ਆ ਕੰਮ ਦੇ, ਤੁਸੀਂ ਆਪਦਾ ਜਿਹੜਾ ਕੰਮ ਕਰੋ, ਵਧੀਆ ਪੈਸੇ ਕਮਾਓ, ਹੌਲੀ ਹੌਲੀ ਬੰਦਾ ਗਰੋ ਕਰਦਾ। ਹੁਣ ਜੇ ਤੁਸੀਂ ਕਹੋ ਕਿ ਨਹੀਂ, ਅਸੀਂ ਰਾਤੋਂ ਰਾਤ ਹੀ ਮਤਲਬ ਸਾਡੇ ਕੋਲ ਸਾਰਾ ਕੁਛ ਆ ਜੇ, ਇੱਦਾਂ ਨਹੀਂ ਹੁੰਦਾ ਹੈਗੀ। ਹੌਲੀ ਹੌਲੀ ਜਿਹੜਾ ਬੰਦਾ ਬੜਾ ਕੰਮ ਕਰੂਗਾ ਤੇ ਗਰੋ ਕਰਦਾ ਵਾ। ਹੁਣ ਜਿਹੜਾ ਬੰਦਾ ਇੰਡੀਆ ਦੇ ਵਿੱਚ ਸੀਗਾ ਜਾਂ pakistan ਦੇ ਵਿੱਚ ਸੀਗਾ, ਜਿਹੜਾ 10, 15 ਹਜ਼ਾਰ, 20 ਹਜ਼ਾਰ 'ਤੇ ਕੰਮ ਕਰਦਾ ਸੀਗਾ, ਇੱਥੇ ਆ ਕੇ ਜੇ ਤੁਸੀਂ 40, 45, 50 ਹਜ਼ਾਰ ਰੁਪਇਆ ਕਮਾਉਂਦੇ ਹੋ ਤਾਂ ਤੁਹਾਡੇ ਵਾਸਤੇ ਬਹੁਤ ਵੱਡੀ ਗੱਲ ਆ, ਠੀਕ ਆ। ਸੋ ਇਹੋ ਜਿਹੀਆਂ ਚੀਜ਼ਾਂ ਤੋਂ ਪਲੀਜ਼ ਅਵੇਅਰ ਰਹੋ। ਮੈਂ ਤੁਹਾਨੂੰ ਇਹੀ ਚੀਜ਼ ਦੱਸਣੀ ਸੀਗੀ ਕਿ ਇੱਦਾਂ ਦੇ ਜਿਹੜੇ ਬੰਦੇ ਆ ਇੱਥੇ ਬਹੁਤ ਸਾਰੇ ਹੈਗੇ ਆ, ਇਹਨਾਂ ਤੋਂ ਬਚ ਕੇ ਰਹੋ, ਇੱਦਾਂ ਦੇ ਪਲੀਜ਼ ਨਾ ਤੁਸੀਂ ਕੰਮ ਕਰੋ। ਬਾਕੀ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।